ਲਓ ਜੀ ਬਾਈ ਜੀ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ 'ਚ। ਅੱਜ ਆਪਾਂ ਚੱਲੇ ਆਂ ਪੌਦ ਖੰਡਿਆਣ। ਇਹ ਆ ਆਪਣੀ ਪੱਕੀ, ਨਾਲ ਜਾਊਗਾ ਆਪਣੇ ਗੁਰਪ੍ਰੀਤ। ਦੇਖੋ ਜੀ।
ਲਓ ਜੀ ਬਾਈ ਜੀ, ਹੁਣ ਆਪਾਂ ਚੱਲ ਪਏ ਘਰਾਂ ਤੋਂ ਲੈ ਕੇ ਟਰੈਕਟਰ। ਤੇ ਦੇਖੋ ਬਾਈ ਜੀ, ਇਹ ਆਪਣਾ ਪਿੰਡ ਦਾ ਸਸਪਾਲੀ ਵਾਲਾ ਅੱਡਾ। ਇੱਥੋਂ ਹੁੰਦੇ ਹੋਏ ਆਪਾਂ ਜਾਵਾਂਗੇ ਆਪਣੇ ਖੇਤ ਨੂੰ। ਆਪਣੇ ਖੇਤ ਸਸਪਾਲੀ ਵਾਲੀ ਸਾਈਡ ਨੇਗੇ। ਇਹ ਆ ਗਿਆ ਬਾਈ ਆਪਣਾ ਸੂਆ, ਜਿਹਨੂੰ ਕੱਸੀ ਕਹਿ ਦਿੰਦੇ ਨੇ। ਇਹਦੇ ਉੱਤੇ ਬਜ਼ੁਰਗ ਬੈਠ ਕੇ ਤਾਸ਼ ਖੇਡਦੇ ਨੇ, ਥਾਂ ਬਣਾਈ ਹੋਈ ਹੈਗੀ। ਤੇ ਇੱਥੋਂ ਅੱਗੇ ਆਪਾਂ ਲੈ ਕੇ ਜਾਵਾਂਗੇ ਸੁਹਾਗਾ ਆਪਣੇ ਮਿੱਤਰ ਦੇ ਘਰੋਂ। ਲਓ ਵੀ ਆਪਣੇ ਮਿੱਤਰ ਦੇ ਘਰ ਨੂੰ ਆਪਾਂ ਮੁੜ ਪਏ।
ਲਓ ਜੀ ਬਾਈ ਜੀ, ਇੱਥੋਂ ਪਾਣੇ ਆਪਾਂ ਨੇ ਸੁਹਾਗਾ।
ਇਹ ਅਵਤਾਰ ਸਿੰਘ ਤਾਰੀ ਦਾ ਘਰ ਹੈਗਾ, ਇਹ ਤੋਂ ਆਪਾਂ ਸੁਹਾਗਾ ਲੈ ਕੇ ਜਾਵਾਂਗੇ। ਅੱਜ ਆਪਾਂ ਨੇ ਪੌਦ ਖੰਡਿਆਣੀ ਹੈਗੀ, ਬੱਦਲਵਾਈ ਵੀ ਹੋ ਰਹੀ ਹੈ, ਬਾਕੀ ਦੇਖਦੇ ਹਾਂ।
ਯਾ ਹੈ ਬਾਈ ਗੁਰੇ ਲਾਟ ਕਾ ਘਰ।
ਲਓ ਜੀ, ਪਹੁੰਚ ਚੁੱਕੇ ਹਾਂ ਆਪਾਂ ਅਵਤਾਰ ਸਿੰਘ ਤਾਰੀ ਦੇ ਘਰ ਤੇ ਇੱਥੋਂ ਆਪਾਂ ਸੁਹਾਗਾ ਲੈ ਕੇ ਚੱਲ ਪਏ ਖੇਤ ਨੂੰ ਸੱਜਣੋ।
ਲੈ ਵੀ ਸੁਹਾਗਾ ਪਾ ਰਿਆ, ਚੱਲੇ ਆਪਾਂ ਖੇਤ ਨੂੰ।
ਮੌਸਮ ਬੜਾ ਘੈਂਟ ਹੈ, ਵਿਊ ਬਹੁਤ ਸੋਹਣਾ ਆ ਰਿਹਾ ਹੈਗਾ। ਲਓ ਵੀ ਮਿੱਤਰੋ, ਇੱਥੋਂ ਆਪਣੇ ਖੇਤ ਨੂੰ ਰਸਤਾ ਮੁੜਦਾ ਹੈਗਾ ਤੇ ਇਹ ਜਿਹੜਾ ਨਿੱਕਾ ਜਿਹਾ ਬੋਰਡ ਲੱਗਿਆ ਹੋਇਆ, ਇਹ ਆਪਣੇ ਪੋਲਟਰੀ ਫਾਰਮ ਦਾ ਬੋਰਡ ਹੈਗਾ। ਆਪਣੇ ਕੋਲ ਦੇਸੀ ਮੁਰਗੇ ਮੁਰਗੀਆਂ ਵੀ ਹੁੰਦੀਆਂ ਨੇਗੀਆਂ।
ਹਾਂ ਹਾਂ।
ਇਹ ਸਾਈਡ ਹੈਗਾ ਆਪਣਾ ਖੇਤ ਭਰਾਵੋ, ਦੇਖ ਸਕਦੇ ਹੋ ਤੁਸੀਂ ਬਾਹਨ ਬੂਨ ਸਾਰੇ ਵਾਹੇ ਪਏ ਨੇਗੇ ਤੇ ਬੱਦਲਵਾਈ ਪੂਰੀ ਹੋ ਰਹੀ ਹੈਗੀ। ਦੇਖਦੇ ਹਾਂ ਵੀ ਰੱਬ ਸਾਥ ਦਿੰਦਾ ਕਿ ਨਾ। ਤੇ ਉਹ ਆ ਗਿਆ ਬਈ ਆਪਣਾ ਫਾਰਮ, ਖੇਤ ਆਪਣਾ। ਇੱਥੇ ਆਪਾਂ ਆਪਣੀ ਪੌਦ ਖੰਡਾਇਆ ਕਰਦੇ ਹਾਂ ਇਸ ਸਾਲ ਫਾਰਮ ਦੇ ਕੋਲ। ਲਓ ਵੀ ਲਾਣੇਦਾਰ ਸਾਹਿਬ ਉੱਥੇ ਹੀ ਫਿਰ ਰਹੇ ਨੇਗੇ। ਇਹ ਵਾਹਨ 'ਚ ਆਪਾਂ ਆਪਣੀ ਪੌਦ ਖੰਡਿਆਵਾਂਗੇ ਬਾਈ। ਤੇ ਇੱਥੇ ਮੂੰਗੀ ਬੀਜੀ ਹੋਈ ਹੈ, ਦੋ ਕੁ ਕਨਾਲਾਂ ਪੌਦ ਵਾਸਤੇ ਰੱਖਿਆ ਸੀ। ਤੇ ਹੁਣ ਆਪਾਂ ਆਪਣੇ ਟਰੈਕਟਰ 'ਤੇ ਬੈਠ ਕੇ ਆਪਾਂ ਵਾਹੁਣ ਦੀ ਤਿਆਰੀ ਕਰਦੇ ਹੋਏ। ਆਪਣੇ ਲਈ ਤਾਂ ਇਹੀ ਜੌਂਡੀਅਰ, ਇਹੀ ਫੋਰਡ ਹੈ ਬਾਈ, ਅੱਠ ਸੌ ਪਚਵੰਜਾ ਵੀ ਇਹੀ ਹੈਗਾ। ਜਿੰਨੀ ਕੁ ਆਪਣੇ ਕੋਲੇ ਜ਼ਮੀਨ ਹੈ ਉਹ ਉਹਦੇ ਹਿਸਾਬ ਨਾਲ ਇਹ ਠੀਕ ਹੈਗਾ। ਆਹ ਦੇਖੋ ਬਾਈ ਜਾਂਦਾ ਹੈ ਨਾ ਵਾਹ ਬੂਹ ਕੇ, ਫਿਰ ਆਲੇ ਦੁਆਲੇ ਤੋਂ ਆਪਾਂ ਨੇ ਕੋਨੇ ਕੱਢੇ ਸੀਗੇ, ਖੂੰਜੇ ਜਿਹੜੇ ਕਹਿ ਦਿੰਦੇ ਆ। ਐਨ ਤਿਆਰ ਵਿਆਰ ਕਰਕੇ ਫਿਰ ਪੌਦ ਖੰਡਿਆਵਾਂਗੇ।
ਇਸ ਤੋਂ ਬਾਅਦ ਆ ਗਿਆ ਸੀ ਵੱਡਾ ਭਰਾ, ਕਹਿੰਦਾ ਤੂੰ ਜਾ ਕੇ ਜਿੰਦਰਾ ਲੈ ਕੇ ਆ। ਫਿਰ ਆਪਾਂ ਗਏ ਸੀ ਜਿੰਦਰਾ ਲੈਣ। ਤੇ ਦੇਖੋ ਸੱਜਣੋ, ਆਪਾਂ ਗਏ ਹੁਣ ਜਿੰਦਰਾ ਲੈਣ ਦੀਪੇ ਪੰਡਤ ਦੇ ਕੋਠੇ 'ਚ।
ਲੈ ਬਈ ਆਪਣੀ ਬੱਕੀ ਬਾਨੋ ਬਾਨੀ ਹੁੰਦੀ ਹੋਈ ਆਈ ਯਾਰ। ਇਹ ਬੱਕੀ ਕਹਿੰਦੀ ਕਹਿੰਦੀ ਮੈਂ ਦੀਪੇ ਦੇ ਕੋਠੇ 'ਚ ਜਾਣਾ ਹੀ ਜਾਣਾ ਹੈ।
ਇਹ ਦੇਖੋ ਆਪਣੀ ਗੱਡੀ ਦਾ ਨਾ ਬੰਨਾਂ ਵਿੱਚ ਦੀਏ ਜਾਂਦੀ ਹੈ ਬਈ।
ਇਹ ਖੜਿਆ ਬਾਈ ਦੀਪੇ ਪੰਡਤ ਦਾ ਟਰੈਕਟਰ ਆ। ਇਹ ਛੋਟਾ ਟਰੈਕਟਰ ਹੈ, ਘਰੇ ਵੱਡਾ ਹੈਗਾ ਅਲੱਗ ਇੱਕ ਹੋਰ।
ਇਹ ਹੈ ਦੀਪੇ ਦਾ ਕੋਠਾ ਬਈ, ਦੀਪੇ ਦਾ ਟਰੈਕਟਰ। ਅੱਜ ਇਹ ਸਾਫ ਸਫਾਈ ਕਰਨ ਲੱਗ ਰਹੇ ਸੀਗੇ,
ਇਹ ਹੈ ਕੋਠਾ ਜੀ ਦੀਪੇ ਪੰਡਤ ਦਾ।
ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜਾ ਕੇ।
ਲੈ ਵੀ ਵੱਡਾ ਦੀਪਾ ਤਾਂ ਮਿਲਿਆ ਨਹੀਂ, ਛੋਟਾ ਦੀਪਾ ਮਿਲ ਗਿਆ।
ਇਹ ਦੇਖੋ, ਇਹ ਛੋਟਾ ਦੀਪਾ ਲੱਗ ਰਿਹਾ ਹੈਗਾ ਸਾਫ ਸਫਾਈ ਕਰਨ।
ਹਾਂ ਦੀਪੇ,
ਕਹਿੰਦਾ ਇੱਥੋਂ ਸੱਪ ਵੀ ਨਿਕਲੇ ਨੇ ਅੱਜ ਕੋਠੇ ਚੋਂ।
ਆ ਤੂੰ ਕੋਠਾ ਚਮਕਾ ਰੱਖਿਆ ਹੈ,
ਅੱਜ ਇਹਨੇ ਛੰਡ ਕੱਢ ਦਿੱਤੀ ਹੈ ਕੋਠੇ ਦੀ, ਪੂਰਾ ਘੈਂਟ ਬਣਾ ਦਿੱਤਾ ਅੰਦਰੋਂ।
ਮੈਂ ਸਮਾਰ ਦਾਂਗੇ ਨਾ। ਸਮਾਨ ਲੱਗਾ ਹੈ ਬਾਈ, ਕੋਠਾ ਐਨ ਬਣਾ ਦਈਏ ਜੀ ਪੂਰਾ ਘੈਂਟ ਸਾਰਾ।
ਆਹ ਦੇਖੋ ਪਿਆ ਨਾ ਐਨ ਸਮਾਰਿਆ ਪੂਰਾ ਘੈਂਟ।
ਲਓ ਬਈ ਆਪਾਂ ਲੈਣ ਗਏ ਸੀ ਜਿੰਦਰਾ, ਜਿੰਦਰਾ ਲੈ ਆਏ। ਇਹ ਹੈ ਬਈ ਆਪਣਾ ਵੱਡਾ ਭਰਾ ਗੁਰਪਿਆਰ ਸਿੰਘ, ਉਹ ਹੈ ਮੇਰਾ ਭਤੀਜਾ, ਤੇ ਉੱਧਰ ਖੜੇ ਨੇ ਲਾਣੇਦਾਰ ਸਾਹਿਬ।
ਲਓ ਜੀ ਬਾਈ ਜੀ, ਸੁਹਾਗੇ ਤੇ ਆਪਾਂ ਬੈਠੇ ਹੋਏ, ਬੋਰੀ ਹੈ ਨਹੀਂ ਸੀਗੀ, ਬੋਰੀ ਦੀ ਥਾਂ ਤੇ ਆਪਾਂ ਸੁਹਾਗੇ ਤੇ ਲੰਮੇ ਪੈ ਗਏ ਵੀ ਸੁਹਾਗਾ ਵਧੀਆ ਲੱਗ ਜੇ। ਦੇਖੋ ਨਾਲੇ ਨਾਲੇ ਮਸਤੀ ਕਰੀ ਜਾਂਦੇ ਆ, ਨਾਲੇ ਕੰਮ ਕਰੀ ਜਾਂਦੇ ਆ। ਇੱਦਾਂ ਫਿਰ ਆਪਾਂ ਨੇ ਸੁਹਾਗਾ ਲਾਇਆ ਸੱਜਣੋ। ਤੇ ਆਹ ਦੇਖੋ ਬਾਈ, ਤਿਆਰੀ ਬਾਰੀ ਕਰੀ ਸੀ ਸਾਰੀ, ਮੀਂਹ ਆ ਗਿਆ। ਬਹੁਤ ਮੀਂਹ ਸੀਗਾ ਆਪਣੇ ਪਿੰਡ, ਹਨੇਰੀ ਤੇ ਮੀਂਹ ਬਹੁਤ ਜ਼ਿਆਦਾ ਹੈਗਾ। ਜਲੋ ਥਲ ਕਰ ਦੇਣ ਦੇਊਗਾ ਰੱਬ ਬੰਨਾਂ ਨੂੰ, ਦੇਖਿਓ ਤੁਸੀਂ। ਆਹ ਦੇਖ।
ਲਓ ਜੀ ਬਾਈ ਜੀ, ਆਪਾਂ ਪੌਲਦ ਖੰਡਿਆਣ ਆਏ ਸੀ, ਰੱਬ ਨੇ ਮੀਂਹ ਪਾਤਾ। ਦੇਖੋ ਜਲੋ ਥਲ ਕਰਤੇ ਵਾ, ਪਰ ਹਿੰਮਤ ਆਪਾਂ ਫੇਰ ਨਹੀਂ ਹਾਰਦੇ। ਆਪਾਂ ਬਹੁਤ ਖੰਡਿਆ ਕੀ ਜਾਵਾਂਗੇ ਅੱਜ। ਆਹ ਖੜਿਆ ਆਪਣੇ ਨਾਲ ਝੋਟਾ। ਕਿਆਰੀਆਂ ਆਪਾਂ ਤਿਆਰ ਕਰਤੀਆਂ ਸੀ, ਪਾਣੀ ਨਾਲ ਭਰ ਗਈਆਂ। ਬਾਕੀ ਆਹ ਪਾਣੀ ਆਉਣ ਲੱਗ ਰਿਹਾ ਹੈਗਾ, ਬਾ ਭਰ ਕੇ ਕਿਆਰੀਆਂ ਫਿਰ ਆਪਾਂ ਖੰਡਿਆ ਦਾਂਗੇ। ਦਿਖਾਉਂਦੇ ਆ ਤੁਹਾਨੂੰ ਅੱਗੇ। ਲੈ ਵੀ ਪਾਣੀ 'ਚ ਖੰਡਿਆ ਤੀ ਬਹੁਤ ਪਨੀਰੀ, ਮੀਂਹ ਆਂਦੇ ਜੀ ਖੰਡਿਆਈ ਆ ਬਾਈ। ਹੁਣ ਦੇਖੋ ਕਿੰਨਾ ਸੂਰਜ ਤਪ ਰਿਹਾ ਹੈਗਾ। ਪਹਿਲਾਂ ਦੇਖੋ ਮੀਂਹ ਆ ਗਿਆ, ਸਾਰੇ ਬੰਨ ਭਰੇ ਪਏ ਨੇ।
ਲਓ ਜੀ ਮਿੱਤਰੋ, ਹੁਣ ਚੱਲੇ ਹਾਂ ਆਪਾਂ ਘਰ ਨੂੰ ਵਾਪਸ ਤੇ ਤੁਹਾਨੂੰ ਦਿਖਾਵਾਂਗੇ ਰਸਤੇ 'ਚ ਮੀਂਹ ਕਿੰਨਾ ਕੁ ਹੈ, ਕਿੰਨਾ ਕੁ ਪਾਣੀ ਖੜ੍ਹ ਗਿਆ ਬੰਨਾਂ 'ਚ।
ਕਿਆ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਤੇ ਤੁਹਾਨੂੰ ਮੀਂਹ ਦਿਖਾਉਂਦੇ ਆ ਬਾਈ ਕਿੰਨਾ
ਬਾਕੀ ਇਹ ਤੁਸੀਂ ਦੇਖ ਹੀ ਸਕਦੇ ਹੋ ਬਈ ਕਿੰਨਾ ਮੀਂਹ ਹੈਗਾ। ਦੇਖੋ ਪਾਣੀ ਫੁੱਲ ਖੜਿਆ ਬੰਨਾਂ 'ਚ, ਹਨੇਰੀ ਤੂਫਾਨ ਆਇਆ ਸੀਗਾ।
ਆਹ ਦੇਖੋ ਕਿੰਨਾ ਮੀਂਹ ਹੈਗਾ, ਵਾਹਨ ਭਰੇ ਪਏ ਨੇਗੇ ਤੇ ਉਹ ਰੋਡ ਦਾ।
ਸਸਪਾਲੀ ਵਾਲੀ ਸੜਕ 'ਤੇ ਤਾਂ ਬਹੁਤ ਦਰਖਤ ਡਿੱਗੇ ਸੀ। ਉਹ ਦੇਖੋ ਦੂਰ ਟਾਹਲੀ ਚਮਕਦੀ ਹੈ, ਬਹੁਤ ਵੱਡੀ ਟਾਹਲੀ ਸੀ ਜਿਹੜੀ ਡੇਗਤੀ ਮੀਂਹ ਨੇ।
ਬਾਕੀ ਤੁਹਾਨੂੰ ਸੜਕ ਤੇ ਵੀ ਦਿਖਾਵਾਂਗੇ।
ਇਹ ਦੇਖੋ ਬਈ ਸੜਕ 'ਤੇ ਫੁੱਲ ਪਾਣੀ ਖੜ ਗਿਆ ਤੇ ਦੇਖੋ ਨਹਾਉਂਦਾ ਹੈ ਨਾ ਸੁਹਾਗਾ ਐਨ ਪੂਰਾ। ਇਸ ਵਾਰ ਮੀਂਹ ਬਹੁਤ ਆਉਣੇ ਨੇ ਕਹਿੰਦੇ ਨੇ ਜੀ। ਲਓ ਜੀ ਮਿੱਤਰੋ, ਇਹ ਆਪਣਾ ਸਸਪਾਲੀ ਵਾਲਾ ਅੱਡਾ, ਇੱਥੋਂ ਆਪਾਂ ਮੁੜਾਂਗੇ ਖੱਬੇ ਹੱਥ ਤੇ ਉੱਧਰ ਆਪਣਾ ਘਰ ਹੈ ਬਈ। ਇਹ ਆਪਣੇ ਪਿੰਡ ਦੀ ਫਿਰਨੀ ਹੈਗੀ, ਦੇਖੋ ਇਹ ਆਪਣੇ ਘਰ ਵਾਲੀ ਗਲੀ ਆ ਗਈ। ਸੋ ਸਾਰੇ ਸੱਜਣਾ ਮਿੱਤਰਾਂ ਨੂੰ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ, ਲਾਈਕ ਕਮੈਂਟ ਕਰ ਦਿਆ ਕਰੋ। ਤੁਹਾਡੇ ਸਾਥ ਨਾਲ ਹੀ ਆਪਾਂ ਹੋਰ ਅੱਗੇ ਆਪਣੀ ਇੰਪਰੂਵਮੈਂਟ ਕਰ ਸਕਦੇ ਹਾਂ। ਸੋ ਭਰਾਵੋ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਵਲੌਗ ਦੇਖਣ ਵਾਸਤੇ।
ਇਹ ਬਾਜੀ।